ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਸਵੇਰ ਦੇ ਪੰਜ ਵੱਜ ਗਏ ਨੇ, ਆਪਾਂ ਉੱਠ ਖੜੇ, ਨਹਾ ਲਈ, ਇਸ਼ਨਾਨ ਕਰ ਲਿਆ, ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਚਲੋ ਇਸ ਨੂੰ ਆ ਕੇ ਮਿਲਦੇ ਹਾਂ ਆਪਾਂ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜੀ।
ਚੱਲ ਚੱਲ, ਉਧਰ ਬਾਹਰ ਨਹੀਂ ਜਾਣਾ। ਬੈਠਾ ਜੀ। ਆਪਣੇ ਖੇਤ ਮੀਂਹ ਕਿੰਨਾ ਕੁ ਆਈ?
ਅੱਜ?
ਅੱਜ ਕੱਲ ਵਾਲਾ ਵੀ ਪਾਣੀ ਪੂਣੀ ਸਾਰਾ ਸੁੱਕ ਗਿਆ ਮੂੰਗੀ ਵਾਂਗੀ ਚ।
ਪਰਸੋਂ ਵਾਲਾ ਤਾਂ ਜ਼ਿਆਦਾ ਹੈਗਾ, ਅੱਜ ਤਾਂ ਹੈ ਨੀ ਗਾ।
ਅੱਜ ਤਾਂ ਨਹੀਂ ਹੈਗਾ।
ਨਾ।
ਅੱਜ ਉੱਥੇ ਵਾਲਾ ਪੈ ਗਿਆ ਮਾਸੀ ਮੇਰੀ ਭੈਣ ਕੇ।
ਹੂੰ।
ਉਧਰ ਵਾਲਾ ਪੈ ਗਿਆ।
ਵਧੀਆ ਹੋ ਗਿਆ।
ਹੂੰ, ਇਹਨਾਂ ਦੇ ਦੀ ਮਾਸੀ ਤੇ ਉਹਦੀ ਕੁੜੀ ਦੇ ਤੇ ਜੀਰੀ ਵੀ ਮਰ ਗਏ ਦੋ ਕਿੱਲੇ ਸੁਨਾਮ ਕੋਲੇ।
ਕਿਹਦੇ?
ਸੁਨਾਮ ਕੋਲੇ ਜਵੰਦਿਆਂ ਦੇ ਨੇ। ਉਧਰੋਂ ਨੀਵੇਂ ਨੇ ਬਾਣ ਉਹਨਾਂ ਦੇ ਦੋ ਕਿੱਲੇ। ਉਹਨੇ ਮੇਰਾ ਆਏ ਸਾਲ ਹੀ ਮਰਦੀ ਹੈ ਜੀਰੀ ਨਾ। ਐਤਕੀ ਵੀ ਦੋ ਕਿੱਲੇ ਇਹਨਾਂ ਦੇ ਮਰ ਗਏ। ਜਦੋਂ ਮੀਂਹ ਮਾੜਾ ਜ਼ਿਆਦਾ ਪੈ ਜਾਂਦਾ, ਉਹਦੀ ਮਰ ਜਾਂਦੀ ਹੈ ਇਹਨਾਂ ਦੀ। ਆ ਤੇ ਜਮੀ ਵਿਹਲੇ ਕੇ ਬੈਠਣ ਵਾਲਾ ਕੰਮ ਆ ਫਲੀਆਂ ਦਾ ਤਾਂ। ਘੰਟਾ ਹੋ ਗਿਆ ਲੈ ਜੇ ਇੰਨੇ ਕੁ ਚੀਰੀਆਂ ਗਈਆਂ ਨੇ। ਛੇਤੀ ਛੇਤੀ ਕਰ ਮਸੀ ਮਸ਼ੀਨ ਨੂੰ, ਅੱਜ ਹੌਲੀ ਚੱਲਦਾ ਕੰਮ ਤੇਰਾ। ਹਮ।
ਹੂੰ।
ਅੱਜ ਹੌਲੀ ਚੱਲਦੀ ਆ।
ਨਹੀਂ। ਚਲੋ ਕੋਈ ਨਹੀਂ।
ਇੱਥੇ ਤੇਰੀ ਜਾਊਗੀ ਹੁਣ ਲੱਗ। ਸਬਜ਼ੀ ਗੰਢੇ ਗੁੰਡੇ ਚੀਰ ਲਾ ਮੈਂ, ਸਬਜ਼ੀ ਬਣਾ ਕੇ। ਅੱਜ ਸਵੇਰ ਦਾ ਕੁਛ ਨਹੀਂ ਬਣਾਇਆ, ਬਹਿ ਬਹਿ ਕੇ ਸਰਦਾ। ਕੱਪੜੇ ਪਏ ਨੇ ਸਿਉਣ ਵਾਲੇ ਅਜੇ। ਮਸ਼ੀਨ ਦੇ ਕੱਪੜਾ ਤੇ ਸਬਜ਼ੀ ਬਣਾ ਕੇ ਆਪਾਂ ਜੀ ਸਵੇਰੇ ਸੱਜ ਉੱਠ ਕੇ ਮਾਂ ਪੁੱਤ। ਦਵਾਈ ਲਈ ਮਾਸੀ?
ਹਾਂ ਹਾਂ।
ਕਿੰਨੇ ਦਿਨਾਂ ਦੀ ਦੇਤੀ ਤੈਨੂੰ?
ਅੱਠ ਦਿਨ।
ਅੱਛਾ, ਅੱਠ ਦਿਨਾਂ ਨੂੰ ਦੁਬਾਰੇ ਫੇਰ ਚੈੱਕ ਕਰਾ ਕੇ ਆਉਣਾ ਗਾ?
ਹੋਰ ਉਹਦਾ ਕਹਿੰਦੇ ਆਪਰੇਸ਼ਨ ਕਰਾ।
ਅੱਛਾ।
ਹੁਣ ਮੈਂ ਡਰਦੀ ਆ ਬਈ ਆਪਰੇਸ਼ਨ ਮੇਰਾ ਕੌਣ ਕੁਛ ਉਹ ਕਰੂਗਾ।
ਨਾ ਤੂੰ ਕਰਾ ਲਾ, ਸਾਂਭ ਲਾਂਗੇ ਤੈਨੂੰ, ਆਪਰੇਸ਼ਨ ਦੀ ਕੀ ਗੱਲ ਆ।
ਹੈਂ?
ਸਾਂਭ ਲਾਂਗੇ ਤੈਨੂੰ।
ਮੈਂ ਡਰਦੀ ਆ ਮੈਂ ਤਾਂ ਆਪ ਆਪਦੀ।
ਅੱਖਾਂ ਦਾ ਤਾਂ ਬੜਾ ਪੁੰਨ ਹੁੰਦਾ ਕਹਿੰਦੇ।
ਹੋਰ।
ਹਫ਼ਤਾ ਕੁ ਜਦੋਂ ਮਾੜਾ ਹੁੰਦਾ ਫਿਰ ਤਾਂ ਕੋਈ ਉਹ ਨਹੀਂ।
ਹਾਂ, ਪੰਜ ਛੇ ਕੁ ਦਿਨ ਹੀ ਬਾਹਲਾ ਕਹਿੰਦੇ ਹੁੰਦੇ ਨੇ ਭਾਈ ਤਾਂ।
ਹਾਂ, ਜਿੰਨ ਚਿਰ ਪੱਟੀ ਪੁੱਟੀ ਜੋ ਪੱਟੀ ਖੁੱਲੀ ਜਾਂਦੀ ਫਿਰ ਤਾਂ ਉਹ ਹੋ ਜਾਂਦਾ ਕੰਮ।
ਹੋਰ।
ਪਹਿਲਾਂ ਪਹਿਲਾਂ ਉਹ ਹੁੰਦਾ, ਕਿਸੇ ਨੂੰ ਬੁਲਾ ਲਈ ਦੋ ਚਾਰ ਦਿਨ ਇੱਥੇ ਘਰੇ।
ਹਾਂ ਹਾਂ।
ਹਨਾ?
ਹਾਂ।
ਆ ਤੇਰੀ ਭਰਜਾਈ ਵਰਗੀ ਆ ਜਾਊਗੀ।
ਹਾਂ।
ਚਲੋ ਆਪਾਂ ਜਲਦੀ ਜਲਦੀ ਸਬਜ਼ੀ ਕੱਟ ਲਈਏ, ਸਬਜ਼ੀ ਕੱਟ ਕੇ ਬਣਾ ਕੇ ਫਿਰ ਆਪਾਂ ਮੱਝਾਂ ਕੰਨੀ ਧਾਰ ਧੂਰ ਦਾ ਟਾਈਮ ਹੋ ਜਾਊਗਾ।
ਹੋਰ।
ਇਹ ਤਾਂ ਬਹੁਤ ਟਾਈਮ ਲੈ ਕੇ ਬਹਿ ਜਾਂਦੇ ਨੇ ਕੁੜੀਆਂ ਆਈਆਂ ਦਾ।
ਇਹਦਾ ਗਿੱਲਾ ਪੀਣਾ ਬੜੀ।
ਹੋਰ ਆ, ਕੱਲ ਸਾਨੂੰ ਬਾਜ਼ਾਰ ਤੋਂ ਆਉਂਦੇ ਨੂੰ ਹੱਥ ਨੇ ਸਾਢੇ ਛੇ ਵੱਜ ਗਏ।
ਤੇ
ਹੋਰ ਇੱਕ ਆ ਭਮੱਕੜ ਜਿਹਾ ਆ ਜਾਂਦੇ ਨੇ, ਹੁਣ ਮੌਸਮ ਦੂਜਾ ਹੋ ਰਿਹਾ।
ਯੋ ਭਮੱਕੜ।
ਬਾਹਲਾ ਹੱਥ ਨੇ ਤਾਂ ਹੋਰ ਹੀ ਹੋ ਜਾਂਦਾ।
ਬੜਾ ਬੁਰਾ ਹਾਲ ਹੋ ਜਾਂਦਾ।
ਹਾਂਜੀ, ਚੱਪਲ ਲਗਾ ਕੇ ਆਪਾਂ ਗੱਡੇ ਸਬਜ਼ੀ ਚੀਰਦਾ। ਆਪਾਂ ਸਬਜ਼ੀ ਲਾ ਦਈਏ ਤੜਕਾ, ਪਿਆਜ਼ ਚੀਰ ਕੇ ਇਹਨੇ ਆਪਣਾ ਧਾਰਾਂ ਦਾ ਟਾਈਮ ਹੋ ਜਾਊਗਾ।
ਹਾਂ।
ਬੇਬੇ ਤਨਖਾਹ ਮਿਲ ਜਾਣ ਦੇ, ਤੈਨੂੰ ਦੇਊਂਗੀ ਪੈਸੇ, ਮੈਂ ਕਹਿੰਦਾ।
ਮੈਂ ਕਿਹੜਾ ਤੇਰੇ ਤੋਂ ਚੈੱਕ ਮੰਗਦੀ ਆ? ਨਹੀਂ ਨਹੀਂ, ਤੁਸੀਂ।
ਲਓ ਜੀ, ਆਪਾਂ ਰੋਟੀ ਬਣਾ ਲਈਏ, ਫਿਰ ਚੱਲ ਕਰ ਆਪਾਂ ਨੇ ਬਾਜ਼ਾਰ। ਆਪਾਂ ਲਾਈਨਿੰਗ ਲਿਆਉਣੀ ਆ ਸੂਟ ਦੀ। ਧਾਰਾਂ ਚੋਤੀਆਂ, ਕੰਮ ਧੰਦੇ ਨਿਬੇੜ ਤੇ ਦੁੱਧ ਵਾਲੀ ਤਾਂ ਰੱਖੇ ਇੱਧਰ। ਸ਼ਾਮ ਨੂੰ ਇੱਕ ਮੀਂਹ ਦਾ ਮੌਸਮ ਆ, ਭਮੱਕੜ ਆ ਜਾਂਦੇ ਨੇ ਫਿਰ। ਥੋੜ੍ਹੀਆਂ ਰਹਿ ਗਈਆਂ ਰੋਟੀ, ਹੁਣ ਆਪਾਂ ਬਣਾ ਲਾਂਗੇ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਮੈਂ ਸਾਲ ਵਾਲਾ ਬਣਾ ਤਾ ਜੀ। ਇੱਧਰ ਆਪਾਂ ਨੇ ਘਿਓ ਗਰਮ ਕਰਤਾ। ਇੱਧਰ ਆਪਾਂ ਧਰਤਾ ਦੁੱਧ ਦਾ। ਹਾਂ, ਬਸ।